ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਕਿਸਾਨ ਵੀਰੋ, ਅੱਜ ਗੱਲਬਾਤ ਕਰਦੇ ਹਾਂ ਬਾਸਮਤੀ ਦੇ ਤਾਜ਼ਾ ਰੇਟਾਂ ਦੇ ਬਾਰੇ, ਕੀ ਰੇਟ ਚੱਲ ਰਹੇ ਆ ਮੰਡੀਆਂ ਦੇ ਵਿੱਚ। ਤੇ ਜਿਹੜੇ ਵੀ ਨਵੇਂ ਕਿਸਾਨ ਵੀਰ ਆਪਣੇ ਫੇਸਬੁੱਕ ਪੇਜ ਨਾਲ ਜੁੜੇ ਨੇ, ਸਭ ਤੋਂ ਪਹਿਲਾਂ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਤੇ ਜਿਹੜੇ ਕਿਸਾਨ ਵੀਰ ਆਪਣੀ ਵੀਡੀਓ YouTube channel ਤੇ ਦੇਖ ਰਹੇ ਆ, ਤੇ ਆਪਣੇ YouTube channel ਖੇਤੀਬਾੜੀ ਪੰਜਾਬ ਦੀ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਕਿਸਾਨ ਵੀਰੋ, ਜੇ ਗੱਲ ਬਾਤ ਕਰੀਏ ਬਾਸਮਤੀ ਦੇ ਰੇਟਾਂ ਦੇ ਬਾਰੇ, ਤੇ ਰੇਟ ਆ ਜਿਹੜੇ ਉੱਥੇ ਹੀ ਆਹੀ 2800, 2900, 3000। ਅਖੀਰ ਜਿਹੜਾ ਟੌਪ ਰੇਟ ਲੱਗਦਾ ਕੋਈ 31, 3200, ਕੋਈ ਇੱਕ ਅੱਧੀ ਢੇਰੀ ਦਾ ਲੱਗ ਜਾਂਦਾ ਗਾ, ਪਰ ਰੇਟ ਆ ਜਿਹੜੇ 2900 ਤੋਂ 3000 ਦੇ ਵਿੱਚ ਆ ਜਿਹੜੇ ਚੰਗੀ ਬਾਸਮਤੀ ਦੇ ਰੇਟ ਆ ਜਿਹੜੇ ਲੱਗ ਰਹੇ ਹੈਗੇ। ਤੇ ਮੈਨੂੰ ਤਾਂ ਹੁਣ ਜਿਹੜੇ ਉਮੀਦ ਨਹੀਂ ਲੱਗਦੀ ਆ ਰੇਟਾਂ ਦੀ ਵਧਣ ਦੀ, ਕਿਉਂਕਿ ਆ ਜਿਹੜਾ ਇਹਨਾਂ ਨੇ ਰੇਟ ਬਸ ਉੱਥੇ ਹੀ ਘੜੀਸੀ ਫਿਰਦੇ ਹੈਗੇ, 3000 ਬਸ ਇਹਨਾਂ ਨੇ ਬੰਨ੍ਹ ਲਿਆ ਇਹਨਾਂ ਨੇ ਪੱਕਾ ਹੀ। ਕਿਉਂਕਿ ਜਦੋਂ ਕੇਰਾਂ ਇੱਕ ਵਾਰ ਰੇਟ ਚੱਲ ਪੈਂਦਾ, ਉਦੋਂ ਵਧਣ ਦੀ ਉਮੀਦ ਘੱਟ ਜਾਂਦੀ, ਕਿਉਂਕਿ ਹੁਣ ਬਾਸਮਤੀ ਦੀ ਕੁਆਲਿਟੀ ਵੀ ਵਧੀਆ ਆ ਰਹੀ ਹੈ ਹੁਣ ਤਾਂ। ਇਹ ਗੱਲ ਵੀ ਹੈ ਨਹੀਂ ਕਿ ਕੁਆਲਿਟੀ ਹੈ ਨਹੀਂ ਗੀ ਵਧੀਆ, ਪਰ ਰੇਟ ਆ ਜਿਹੜੇ ਉੱਥੇ ਹੀ ਤੁਰੇ ਫਿਰਦੇ ਹੈਗੇ, 3000, 3100 ਟੌਪ ਰੇਟ ਜਿਹੜਾ ਚੱਲ ਰਿਹਾ ਹੈਗਾ। ਤੇ ਗੱਲਬਾਤ ਕਰੀਏ ਅੱਜ ਕੈਥਲ ਮੰਡੀ ਦੇ ਵਿੱਚ ਜਿਹੜਾ 1509 ਦਾ ਰੇਟ ਆ ਜਿਹੜਾ 3015 ਰੁਪਏ, ਚੀਕਾ ਮੰਡੀ ਦੇ ਵਿੱਚ 2850 ਰੁਪਏ, ਨਰੇਲਾ ਮੰਡੀ ਦੇ ਵਿੱਚ 2850, ਸਮਾਲਖਾ ਮੰਡੀ ਦੇ ਵਿੱਚ 2961 ਰੁਪਏ, ਟੋਹਾਣਾ ਮੰਡੀ ਦੇ ਵਿੱਚ ਜਿਹੜਾ 3149 ਰੁਪਏ, ਘਰੋੜਾ ਮੰਡੀ ਦੇ ਵਿੱਚ ਜਿਹੜਾ 2925 ਰੁਪਏ, ਗਨੌਰ ਮੰਡੀ ਦੇ ਵਿੱਚ 2991 ਰੁਪਏ, ਤਰਾਵੜੀ ਮੰਡੀ ਦੇ ਵਿੱਚ ਰੇਟ ਜਿਹੜਾ 3000 ਰੁਪਏ, ਪਾਣੀਪਤ ਮੰਡੀ ਦੇ ਵਿੱਚ ਰੇਟ ਆ ਜਿਹੜਾ 2971 ਰੁਪਏ, ਇੰਦਰੀ ਮੰਡੀ ਦੇ ਵਿੱਚ 2951 ਰੁਪਏ, ਲਾਡਵਾ ਮੰਡੀ ਦੇ ਵਿੱਚ 3005 ਰੁਪਏ ਤੇ ਮੰਡੀ ਆਪਣੀ ਲੋਕਲ ਮੰਡੀ ਕੋਟਕਪੂਰਾ ਮੰਡੀ ਦੇ ਵਿੱਚ 3010 ਰੁਪਏ, ਪੋਹਾ ਮੰਡੀ ਦੇ ਵਿੱਚ 2950 ਰੁਪਏ, ਰਤੀਆ ਮੰਡੀ ਦੇ ਵਿੱਚ 3065 ਰੁਪਏ, ਜੰਡਿਆਲਾ ਗੁਰੂ ਮੰਡੀ ਦੇ ਵਿੱਚ ਜਿਹੜਾ 2990 ਰੁਪਏ, ਫਾਜ਼ਿਲਕਾ ਮੰਡੀ ਦੇ ਵਿੱਚ ਆ ਜਿਹੜਾ ਰੇਟ ਆ ਜੀ 3071 ਰੁਪਏ ਲੱਗਿਆ। ਤੇ ਸਿਰਸਾ ਮੰਡੀ ਦੇ ਵਿੱਚ ਜਿਹੜਾ ਰੇਟ ਆ 1509 ਬਾਸਮਤੀ ਦਾ 3015 ਰੁਪਏ ਲੱਗਿਆ। ਤੇ ਜੇ ਆਪਾਂ ਗੱਲਬਾਤ ਕਰੀਏ 1847 ਦੀ, ਸਿਰਸਾ ਮੰਡੀ ਦੇ ਵਿੱਚ ਜਿਹੜਾ 2700 ਤੇ 81 ਰੁਪਏ ਰੇਟ ਲੱਗਿਆ ਜੀ। ਤੇ 1692 ਦਾ ਰੇਟ ਆ ਜਿਹੜਾ 3015 ਰੁਪਏ ਰੇਟ ਲੱਗਿਆ। ਖਨੌਰੀ ਮੰਡੀ ਦੀ ਗੱਲਬਾਤ ਕਰੀਏ, 1509 ਦਾ ਰੇਟ ਆ ਜਿਹੜਾ 3060 ਰੁਪਏ। ਫਤਿਹਗੜ੍ਹ ਚੂੜੀਆਂ ਮੰਡੀ ਦੇ ਵਿੱਚ ਆ ਜਿਹੜਾ ਰੇਟ 1509 ਦਾ 2800 ਤੇ 32 ਰੁਪਏ। ਰਦੌਰ ਮੰਡੀ ਦੇ ਵਿੱਚ 1509 ਦਾ ਰੇਟ ਆ ਜਿਹੜਾ 3065 ਰੁਪਏ। ਅੰਮ੍ਰਿਤਸਰ, ਸ੍ਰੀ ਅੰਮ੍ਰਿਤਸਰ ਸਾਹਿਬ ਮੰਡੀ ਦੇ ਵਿੱਚ ਜਿਹੜਾ ਰੇਟ ਆ 2966 ਰੁਪਏ। ਤੇ ਬਟਾਲਾ ਮੰਡੀ ਦੇ ਵਿੱਚ ਰੇਟ ਆ ਜਿਹੜਾ 3055 ਰੁਪਏ। ਤੇ ਹਸਨਪੁਰ ਮੰਡੀ ਦੇ ਵਿੱਚ ਰੇਟ ਆ ਜਿਹੜਾ ਉਸ ਤੋਂ ਅਗਲੀ ਮੰਡੀ ਹੈ ਜੀ ਤਰਨਤਾਰਨ ਸਾਹਿਬ ਮੰਡੀ। ਤਰਨਤਾਰਨ ਸਾਹਿਬ ਮੰਡੀ ਦੇ ਵਿੱਚ ਰੇਟ ਆ ਜਿਹੜਾ 3031 ਰੁਪਏ। ਗਰਦਪੁਰ ਮੰਡੀ ਦੇ ਵਿੱਚ ਰੇਟ ਆ ਜਿਹੜਾ, ਅਗਲੀ ਮੰਡੀ ਹੈ ਜੀ ਕਰਨਾਲ ਮੰਡੀ। ਕਰਨਾਲ ਮੰਡੀ ਦੇ ਵਿੱਚ ਰੇਟ ਆ ਜਿਹੜਾ 2950 ਰੁਪਏ ਤੇ ਸਮਾਣਾ ਮੰਡੀ ਦੇ ਵਿੱਚ ਰੇਟ ਆ ਜਿਹੜਾ 1509 ਬਾਸਮਤੀ ਦਾ 3095 ਰੁਪਏ। ਸੋਨੀਪਤ ਮੰਡੀ ਦੇ ਵਿੱਚ 3001 ਰੁਪਿਆ। ਰਾਜਪੁਰਾ ਮੰਡੀ ਦੇ ਵਿੱਚ 2970। ਤੇ ਅਗਲੀ ਮੰਡੀ ਹੈ ਜੀ ਮਹਿਤਾ ਮੰਡੀ। ਮਹਿਤਾ ਮੰਡੀ ਦੇ ਵਿੱਚ ਰੇਟ ਆ ਜਿਹੜਾ 2915 ਰੁਪਏ। ਨਾਭਾ ਮੰਡੀ ਦੇ ਵਿੱਚ 3060 ਰੁਪਏ ਤੇ ਪਾਤੜਾਂ ਮੰਡੀ ਦੇ ਵਿੱਚ, ਪਾਤੜਾਂ ਮੰਡੀ 'ਚ ਰੇਟ ਆ ਜਿਹੜਾ 3175 ਰੁਪਏ ਰਿਹਾ। ਤੇ ਇਹ ਸੀ ਅੱਜ ਦੇ ਮੰਡੀਆਂ ਦੇ ਰੇਟ ਬਾਸਮਤੀ ਦੇ। ਤੇ ਪਾਤੜਾਂ ਮੰਡੀ ਆ ਜਿਹੜੀ ਅੱਜ ਵੀ ਟੌਪ ਤੇ ਰਹੀ ਆ ਤੇ ਪਿਛਲੇ 2 ਦਿਨ ਵੀ ਪਾਤੜਾਂ ਮੰਡੀ 'ਚ ਹੀ ਰੇਟ ਟੌਪ ਰਿਹਾ। 3300 ਰੇਟ ਇੱਥੇ ਹੀ ਲੱਗਿਆ ਸੀ, ਜਿਹੜਾ ਟੌਪ ਦਾ ਰੇਟ ਇਸ ਸੀਜ਼ਨ ਦੇ ਵਿੱਚ ਬਾਸਮਤੀ 1509 ਦਾ ਮਿਲਿਆ। ਪਾਤੜਾਂ ਮੰਡੀ ਦੇ ਵਿੱਚ 3300 ਰੇਟ ਰਿਹਾ ਸੀ ਤੇ ਉਸ ਤੋਂ ਅਗਲੇ ਦਿਨ ਫੇਰ 3300 ਹੀ ਰਿਹਾ ਸੀ ਤੇ ਅੱਜ ਥੋੜ੍ਹਾ ਜਿਹਾ ਰੇਟ ਲੁੜਕਿਆ ਗਾ। ਤੇ ਬਾਕੀ ਆ ਰੇਟ ਆ ਜਿਹੜੇ ਇੱਥੇ ਹੀ ਬਸ ਜਿਹੜੇ ਵਪਾਰੀ ਆ ਇਹਨਾਂ ਨੇ 3000 ਬਸ ਬੰਨ੍ਹ ਲਿਆ ਗਾ, 2900 3000 ਰੇਟ ਮਿਲ ਲਿਆ। ਧੰਨਵਾਦ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਕਿਸਾਨ ਵੀਰਾਂ ਨੂੰ।